ਸ਼ਹਿਰ ਵਿੱਚ ਗਣਤੰਤਰ ਦਿਵਸ ਯਾਨੀ ਕਿ 26 ਜਨਵਰੀ ਤੋਂ ਠੀਕ ਪਹਿਲਾਂ ਸੁਰੱਖਿਆ ਏਜੰਸੀਆ ਪੂਰੀ ਤਰ੍ਹਾਂ ਚੌਕਸ ਨਜ਼ਰ ਆ ਰਹੀਆਂ ਨੇ ਇਸ ਦਰਮਿਆਨ ਨਿਆਇਕੀ ਇਮਾਰਤ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਵਾਲੀ ਇੱਕ ਹੋਰ ਈਮੇਲ ਮਿਲਣ ਨਾਲ ਹੜਕਮ ਮਚ ਗਿਆ ਜਾਣਕਾਰੀ ਮੁਤਾਬਕ ਇਹ ਧਮਕੀ ਭਰੀ ਈਮੇਲ ਇੰਗਲਿਸ਼ ਦਸਤਰੂਪ ਪ੍ਰਾਪਤ ਹੋਈ ਜਿਸ ਤੋਂ ਬਾਅਦ ਪੁਲਿਸ ਅਤੇ ਬੰਬਸਕੀਡ ਨੇ ਤੁਰੰਤ ਕਾਰਵਾਈ ਕਰਦਿਆਂ ਪੂਰੇ ਕੋਰਟ ਕੰਪਲੈਕਸ ਨੂੰ ਘੇਰ ਲਿਆ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਆ ਵਕੀਲਾਂ ਅਤੇ ਕੋਰਟ ਸਟਾਫ ਨੂੰ ਆਪਣੇ ਚੈਂਬਰਾਂ ਤੋਂ ਦੂਰ ਰਹਿਣ ਦੇ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ ਮੌਕੇ ਤੇ ਬੰਬਸਕੀਡ ਵੱਲੋਂ ਪੂਰੇ ਇਲਾਕੇ ਦੀ ਬਾਰੀਕੀ ਨਾਲ ਤਲਾਸ਼ੀ ਲਈ ਜਾ ਰਹੀ ਹੈ ਜਦਕਿ ਪੁਲਿਸ ਵੱਲੋਂ ਈਮੇਲ ਭੇਜਣ ਵਾਲੇ ਦੀ ਪਛਾਣ ਲਈ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਫਿਲਹਾਲ ਕਿਸੇ ਵੀ ਤਰ੍ਹਾਂ ਦੀ ਸ਼ੱਕੀ ਵਸਤੂ ਨਹੀਂ ਮਿਲੀ ਪਰ ਸੁਰੱਖਿਆ ਏਜੰਸੀਆ ਪੂਰੀ ਤਰ੍ਹਾਂ ਸਾਵਧਾਨ ਹਨ ਮੈਂ ਵਿਪਨ ਸੰਗੜਾ ਜੀ ਮੈਂ ਪ੍ਰੈਜ਼ੀਡੈਂਟ ਆ ਡਿਸਟ੍ਰਿਕਟ ਪਾਰਿਸ਼ਲੂਸ਼ਨ ਲੁਧਾਨੇ ਦਾ ਜੀ ਜੀ ਸਰ ਕੀ ਜਾਣਕਾਰੀ ਮਿਲੀ ਅੱਜ ਪੌਣੇ 8 ਜੀ ਆਫੀਸ਼ੀਅਲ ਈਮੇਲ ਆਈਡੀ ਤੇ ਅੱਜ ਇੱਕ ਈਮੇਲ ਆਈ ਹੈ ਜੀ ਸੈਸ਼ਨ ਜੀ ਸਾਹਿਬ ਦੇ ਈਮੇਲ ਆਈਡੀ ਤੇ ਸਟਾਫ ਨੇ ਜਦੋਂ ਦੇਖਿਆ ਤਾਂ ਸਾਰੀ ਮੀਟਿੰਗਾਂ ਸ਼ੁਰੂ ਹੋਈਆਂ ਜੀ ਤੇ ਅਸੀਂ ਇਹੀ ਕਿਹਾ ਕਿ ਜਿਹੜਾ ਬੌਮ ਤੋਂ ਉਡਾਉਣ ਦੀ ਜਿਹੜੀ ਧਮਕੀ ਆਈ ਹੈ ਜਿਹੜੀ 4 ਦਿਨ ਪਹਿਲਾਂ ਵੀ ਆਈ ਸੀਗੀ ਜੀ ਤੇ ਇਹ ਦੁਬਾਰਾ ਤੋਂ ਆਈ ਹੈ ਜੀ ਤੇ ਅਸੀਂ ਮੌਕੇ ਦੀ ਨਿਆਕਤ ਹੈ ਜੀ ਕਿਉਂਕਿ 26 ਜਨਵਰੀ ਦਾ ਟਾਈਮ ਚੱਲ ਰਿਹਾ ਤੇ ਸਾਡਾ 2022 ਚ ਪਹਿਲਾਂ ਵੀ ਇੱਕ ਵਾਰ ਬੌਮਲਾ ਸੋਇਆ ਜੀ ਅਸੀਂ ਇਸ ਚੀਜ਼ ਨੂੰ ਕੋਈ ਰਿਸਕ ਨਹੀਂ ਲੈ ਸਕਦਾ ਮੈਂ ਆਪਣੇ ਕਿਸੇ ਵਕੀਲ ਭਾਈ ਜਾਰੇ ਦੀ ਕੋਈ ਜਾਨ ਜੋਖਮ ਨਹੀਂ ਪਾ ਸਕਦਾ ਇਸ ਕਰਕੇ ਅਸੀਂ ਦੁਬਾਰਾ ਤੋਂ ਫ੍ਰੀ ਹੈਂਡ ਦਿੱਤਾ ਪੁਲਿਸ ਨੂੰ ਕਿ ਦੁਬਾਰਾ ਤੋਂ ਇੱਕ ਵਾਰ ਬਿਲਡਿੰਗ ਚੈੱਕ ਕਰਨ ਵਕੀਲਾ ਦੀ ਮੂਵਮੈਂਟ ਅੱਜ ਵੀ ਚੱਲ ਰਹੀ ਹੈ ਜੀ ਹੁਣ ਵੀ ਚੱਲ ਰਹੀ ਹੈ ਵਕੀਲਾਂ ਨੂੰ ਕੋਈ ਆਨ ਜਾਣ ਤੇ ਮਰਾਈ ਨਹੀਂ ਹੈ ਸਿਰਫ ਪਬਲਿਕ ਦੀ ਅਸੀਂ ਇਸ ਕਰਕੇ ਬੰਦ ਕੀਤੀ ਹੈ ਕਿਉਂਕਿ ਪਬਲਿਕ ਦੇ ਵਿੱਚ ਕਈ ਵਾਰ ਬਜ਼ੁਰਗ ਆ ਜਾਂਦੇ ਆ ਜੀ ਕਈ ਵਾਰ ਪ੍ਰੈਗਨੈਂਟ ਲੇਟੀਆਂ ਆ ਜਾਂਦੀ ਹੈ ਕਈ ਵਾਰ ਬੱਚੇ ਹੁੰਦੇ ਉਹਨਾਂ ਦੇ ਕਰਕੇ ਮੂਵਮੈਂਟ ਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਅਸਰ ਪੈ ਸਕਦਾ ਪੁਲਿਸ ਨੂੰ ਕਾਰਵਾਈ 'ਚ ਇਸ ਕਰਕੇ ਅਸੀਂ ਉਹਨਾਂ ਨੂੰ ਬੰਦ ਕੀਤਾ ਹੈ ਡੇਢ ਦੋ ਘੰਟੇ ਦਾ ਗੋ ਵੀ ਪੂਰਾ ਖੁੱਲ ਜਾਏਗਾ ਜੀ ਪਰ ਮੌਕੇ ਨਜਾਕਤ ਹੈ ਜੀ ਕਿ ਸਾਨੂੰ ਨੋ ਵਰਕਡੇ ਕਰਨਾ ਪਿਆ ਜੀ ਅੱਜ ਅੱਛਾ ਮੀਟਿੰਗ ਕੀਤੀ ਗਈ ਥੇ ਕਬੀਰ ਭਾਈ ਜਰੇ ਦੀ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਲਏ ਗਏ ਨੇ ਕਿ ਗੱਲ ਵਾਗਰੀ ਗਈ ਮੀਟਿੰਗ ਇਹ ਕਹੀ ਹੈ ਜੀ ਸਿਕਿਉਰਟੀ ਅਰੇਂਜਮੈਂਟਸ ਦਾ ਕੀਤਾ ਜਾਵੇ ਜੀ ਆ ਪ੍ਰੋਪਰ ਸਕਿਉਰਿਟੀ ਅਰੇਂਜਮੈਂਟ ਕੀਤੀ ਜਾਵੇ ਈਮੇਲ ਥ੍ਰੈਟ ਹੈ ਜੀ ਚਲੋ ਪਰ ਫਿਰ ਵੀ ਇੱਥੇ ਕਈ ਚੀਜ਼ਾਂ ਦੀ ਗੁੰਜਾਇਸ਼ ਹੈ ਜੀ ਜਿੱਚ ਅਸੀਂ ਇੰਪਰੂਵਮੈਂਟ ਚਾਹੁੰਦੇ ਆ ਜੀ ਅ ਜਿਹੜੀ ਸਕਿਉਰਿਟੀ ਨੂੰ ਲੈ ਕੇ ਹੈ ਜੀ ਅ ਪੁਲਿਸ ਦੀ ਆਮਦ ਇੱਥੇ ਵਧਾਈ ਜਾਵੇ ਜੀ ਮੈਟਲ ਡਿਟੈਕਟਰ ਦੁਆਰਾ ਤੋਂ ਹੋਰ ਲਗਾਏ ਜਾਣ ਜੀ ਕਿਉਂਕਿ ਇੱਥੇ ਇਹ ਸੈਂਸਿਟਿਵ ਪਲੇਸ ਹੈ ਜੀ ਪੂਰੇ ਜੇ ਲੁਧਾਨੇ ਪੂਰੇ ਜ਼ਿਲ੍ਹੇ ਦੀ ਗੱਲ ਕਰੀ ਤਾਂ ਸਭ ਤੋਂ ਜ਼ਿਆਦਾ ਬੰਦਾ ਰੋਜ਼ ਦਾ 20 30 ਹਜ਼ਾਰ ਬੰਦਾ ਡੀਸੀ ਆਫਿਸ ਤੇ ਕਚੈਰੀ ਦਾ ਮਲਾਕੇ ਇੱਥੇ ਆਂਦਾ ਜੀ ਤੇ ਅਸੀਂ ਇਹ ਵੀ ਪਹਿਲੂ ਕੀਤਾ ਜੀ ਵੀ ਈਮੇਲ ਦਾ ਕੋਈ ਵੀ ਭੇਜ ਦੇਗਾ ਜੀ ਡਰਨ ਦੀ ਕੀ ਲੋੜ ਹੈ ਜੀ ਅਸੀਂ ਕੋ ਮਤਲਬ ਇਹਨਾਂ ਦਿਖਾਈਏ ਪਰ ਨਜਾਕਤ ਹੈ ਜੀ ਇਹ ਮੌਕੇ ਦੀ 26 ਜਨਵਰੀ ਹੈ ਕੁਝ ਪਾਸ ਇਨਸੀਡੈਂਟ ਸੀਗਾ ਕਿ ਸਾਨੂੰ ਇਹ ਸਟੈਪ ਲੈਣਾ ਪਿਆ ਜੀ ਪਰ ਕਿਤੇ ਨਾ ਕਿਤੇ ਸਹਿਮ ਡਰ ਦਾ ਮਾਹੌਲ ਤਾਂ ਦੇਖੋ ਜੀ ਹਰੇਕ ਪਾਸੇ ਦੀ ਪੰਜਾਬ ਹੈ ਜੇ ਨਾਜੂਕ ਮਾਹੌਲ ਤੇ ਨਿਕਲਦਾ ਪਿਆ ਜੀ ਕੋਈ ਡਰ ਇਹਨਾਂ ਨਹੀਂ ਹੈ ਕਿ ਤੁਸੀਂ ਡਰਨ ਦੀ ਜਾਂ ਕੋਈ ਇੰਨੀ ਅਫਰਤ ਅਫਰੀ ਵਾਲਾ ਕੋਈ ਮਾਹੌਲ ਨਹੀਂ ਹੈ ਬਸ ਇਹ ਹੈ ਕਿ ਆਪਣੇ ਆਪ ਸਤਰ ਕਰੋ ਆਪਣੇ ਹਾਲਾਤਾਂ ਵਾਲਾ ਦੇਖ ਕੇ ਚੱਲੋ ਜੀ ਆ ਤੁਹਾਡੇ ਸਾਹਮਣੇ ਜੀ ਕੋਈ ਵਕੀਲ ਨੂੰ ਕੋਈ ਰੋਕ ਨਹੀਂ ਰਿਹਾ ਜੀ ਪਰ ਪ੍ਰੀਕੌਸ਼ਨਰੀ ਮੇਜਰ ਹੈ ਜੀ ਜਿਹੜੇ ਲੋਕ ਨੇ ਦਿੱਲੀ ਤੱਕ ਘੁਤਣ ਵਾਸਤੇ ਆਏ ਨਹੀਂ ਉਹਨਾਂ ਦੀ ਤਰੀਕਾ ਜਿਹੜੀ ਆ ਉਹਨਾਂ ਦੀ ਗੱਲ ਹੋਈ ਸੀ ਮੀਟਿੰਗ ਦੇ ਵਿੱਚ ਜਸ ਸਾਹਿਬ ਨਾਲ ਇਹ ਗੱਲ ਹੋਈ ਹੈ ਵੀ ਇੱਕ ਵਾਰੀ ਅਸੀਂ ਮਨਾਈ ਕਰਤਾ ਕੋਈ ਪੁਲਿਸ ਨੇ ਵੀ ਮਨਾ ਕੀਤਾ ਵੀ ਉੱਪਰ ਲਿਟਿੰਗਸ ਨਾ ਜਾਣ ਤੇ ਅਸੀਂ ਵੀ ਕੋਈ ਇਨਸਿਸ ਨਹੀਂ ਕਰ ਰਹੇ ਹਾਂ ਇਸ ਕਰਕੇ ਜੇ ਕੋਈ ਨਾ ਪਹੁੰਚ ਸਕੇ ਤਾਂ ਉਹਦੀ ਰੇਟ ਆਪਣੇ ਆਪ ਆ ਜਾਂਦੀ ਅੱਜ ਦੀ ਰੇਟ ਅੱਜ ਦੇ ਅੱਜ ਦੇ ਦਿਨ ਲਈ ਉਹਨਾਂ ਦੀ ਜਿਹੜੀ ਐਗਜ਼ੈਂਪਸ਼ਨ ਹੈ ਕੋਈ ਐਡਵਾਂਸ ਸੌਟਰ ਨਾ ਪਾਸ ਕੀਤਾ ਜਾਵੇ ਧੰਨਵਾਦ ਜੀ ਲੱਖਿਆ ਸੁਰੱਖਿਆ ਬੋਸਤਾ ਬੋਸਤਾ ਸੁਰੱਖਿਆ ਤਾਂ ਪੂਰੀ ਅੰਦਰ ਬੌਮਸ ਕਾਡ ਹੈ ਜੀ ਪੂਰਾ ਇਫਿਕ ਜੋ ਵੀ ਹੁੰਦਾ ਦੀ ਆਪਣੀ ਤਫਤੀਸ਼ ਦੇ ਰੂਪ ਹੁੰਦੇ ਸਾਰੇ ਪਹੁੰਚ ਹੋਏ ਆ ਜੀ ਤੇ ਹੁਣ ਅਸੀਂ ਸੀਪੀ ਸਾਹਿਬ ਨਾਲ ਵੀ ਇਸ ਤੋਂ ਬਾਅਦ ਮੀਟਿੰਗ ਕਰਾਂਗੇ ਜੀ ਸਾਨੂੰ ਕਈ ਹੈ ਜੀ ਇੰਪਰੂਵਮੈਂਟਸ ਜੋ ਅਸੀਂ ਚਾਹੁੰਦੇ ਆ ਤੇ ਅਸੀਂ ਚਾਹਾਂਗੇ ਕਿ ਸੀਪੀ ਸਾਹਿਬ ਉਸ ਨੂੰ ਧਿਆਨ ਦੇਣ ਤੇ ਫਿਰ ਦੇਖਦੇ ਆ ਬਾਕੀ ਜੋ ਵੀ ਕੁਝ ਹੁੰਦਾ ਹੈ ਜੀ ਜੀ ਲਾਈਵ ਤੇ ਠੀਕ ਹੈ ਸਰ ਇਹ ਨਾਮ ਹੈ ਤੇ ਕੀ ਇਨਫੋਰਮੇਸ਼ਨ ਹੈ ਐਸ ਐਚ ਉਹ ਮੋਲ ਟਾਊਨ ਦਾ ਜੀ ਸਾਡੀ ਰੂਟੀਨ ਚ ਵਾਰੀ ਸਾਰ ਲੱਗਦੀ ਆ ਥਾਣਿਆਂ ਦੀ ਡਿਊਟੀ ਤੁਹਾਡੇ ਮੋਲ ਟਾਊਨ ਥਾਣੇ ਦੀ ਅੱਜ ਲੱਗੀ ਹੋਈ ਹੈ ਡਿਊਟੀ ਕੋਰਟ ਕੰਪਲੈਕਸ ਸਿਕਿਉਰਿਟੀ ਦੀ ਤੇ ਰੂਟੀਨ ਚ ਚੈਕਿੰਗ ਜਿੱਦਾਂ ਚੈਕਿੰਗ ਖਤਮ ਹੁੰਦੀ ਹੈ ਫਿਰ ਉਸ ਤੋਂ ਬਾਅਦ ਜਿਹੜਾ ਅੰਦਰ ਜਿਹੜਾ ਆਉਣ ਜਾਣਾਂ ਲੋਕਾਂ ਦਾ ਉਹ ਜੋਗਾ ਸਟਾਰਟ ਕੋਈ ਨਹੀਂ ਜੀ ਸਰਪ੍ਰਦਾਨ ਜੀ ਵੱਲੋਂ ਕਿਹਾ ਗਿਆ ਕਿ ਕੋਈ ਮੇਲ ਆਈ ਹੈ ਉਹਦੇ ਵਿੱਚ ਨਹੀਂ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ ਜੀ ਸਾਡੀ ਰੁਟੀਨ 'ਚ ਲੱਗਦੀ ਹੈ ਰੁਟੀਨ 'ਚ ਡਿਊਟੀ ਐ ਹੋਈਆਂ ਜੀ ਸਿੰਘ ਜੀ ਇਹ ਕਿੰਨੇ ਵਜੇ ਦੀ ਚੈਕਿੰਗ ਚੱਲਦੀ ਹੈ ਇਹ ਇਹ ਸਾਡੀ 8:30 ਤੋਂ ਸਟਾਰਟ ਹੋ ਜਾਂਦਾ ਵਾ ਇਹ ਚੱਲ ਲੱਗਦੀ ਹੈ ਰੋਜ਼ ਡਿਊਟੀ ਉਹਦੇ ਸਬੰਧੀ ਐ ਹੋਈਆਂ ਸੀ ਨਹੀਂ ਉਹਦੇ ਬਾਰੇ ਨਹੀਂ ਧਿਆਨ ਨਹੀਂ ਨਹੀਂ ਜੀ ਅਜੇ ਤੱਕ ਮੇਨ ਤਾਂ ਧਿਆਨ 'ਚ ਨਹੀਂ ਕਿ ਸਾਡੀ ਇੱਥੇ ਲੱਗੀ ਹੋਈ ਡਿਊਟੀ ਇੱਥੇ ਹਾਜ਼ਰ ਆਸੀ ਬਸ ਕਿੰਨੇ ਵਜੇ ਤੱਕ ਚੱਲੇ ਇਹ ਸਾਡੀ ਤਾਂ ਦੇਖੋ ਜਿਵੇਂ ਦੱਸ ਰਹੇ ਤੁਹਾਨੂੰ ਡਿਊਟੀ ਸ਼ਾਮ 5 ਵਜੇ ਤੱਕ ਹੁੰਦੀ ਹੈ ਜਦੋਂ ਤੱਕ ਸਾਰੇ ਪੇਸ਼ੀਆ ਪਹੁੰਚ ਨਹੀਂ ਜਾਂਦੀਆਂ ਤੇ ਬਾਕੀ ਜਿਹੜੀ ਜਾਣਕਾਰੀ ਮੇਰੇ ਕੋਲ ਜਿਹੜੀ ਤੁਹਾਨੂੰ ਦੱਸਦੇ ਆ ਆਮ ਜਨਤਾ ਨੂੰ ਕਿਹੋ ਜਿਹੀ ਜਾਣਕਾਰੀ ਦਿੱਤਾ ਜਾ ਰਿਹਾ ਇਹ ਕਹਿ ਰਹੇ ਬੰਦ ਇਹ ਤਾਂ ਚੈਕਿੰਗ ਚੱਲ ਰਹੀ ਨਾ ਉਹਦੇ ਕਰਕੇ ਅੰਦਰ ਉਹਨਾਂ ਨੇ ਕਿਹਾ ਹੈਗਾ ਥੋੜੀ ਦੇਰ ਬਿਰੋਗ ਨੂੰ ਪਰ ਕਿਹਦੇ ਦੇ ਲੋਕ ਕਹਿ ਰਹੇ ਸਾਡੀਆਂ ਤਰੀਕਾਂ ਤਰੀਕਾ ਤੁਹਾਨੂੰ ਨਹੀਂ ਉਹ ਨਹੀਂ ਉਹਦੇ ਬਾਰੇ ਮੈਨੂੰ ਇਹ ਜਾਣਕਾਰੀ ਨਹੀਂ ਹੈ ਸਰ ਇਹ ਪੂਰੇ ਪੰਜਾਬ 'ਚ ਹੋ ਰਹੀ ਚੈਕਿੰਗ ਹੈ ਜਾਂ ਖਾਸ ਤੌਰ ਤੇ ਮੈਨੂੰ ਨਹੀਂ ਧਿਆਨ ਨਹੀਂ ਮੈਨੂੰ